ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਅਮਰ ਸ਼ਹੀਦ ਸਿਰ ਲੱਥ ਯੋਧੇ ਤਨ ਤਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀ ਸਮੁੱਚੇ ਤੌਰ ਤੇ ਸਮੂਹ ਗੁਰੂ ਨਾਨਕ ਨਾਮ ਲਿਵਾ ਮਾਈ ਭਾਈ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਕਾਮਨਾ ਵੀ ਕਰਦਾ ਕਿ ਗੁਰੂ ਸਾਹਿਬ ਕਿਰਪਾ ਕਰਨ ਸਾਡੇ ਹਿਰਦਿਆਂ ਦੇ ਵਿੱਚ ਵੀ ਗੁਰ ਸ਼ਬਦ ਦਾ ਅਜਿਆਲਾ ਕਰ ਦਿਓ ਤਾਂ ਕਿ ਅੰਦਰ ਜਿਹੜੀ ਮਾਨਸਿਕਤਾ ਕਮਜ਼ੋਰ ਪਈ ਆ ਉਹ ਬਲਵਾਨ ਹੋਵੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਜਿੱਥੇ ਸਿੱਖ ਪੰਥ ਨੂੰ ਬੜਮੁੱਲਾ ਗੁਰੂ ਆਦੇਸ਼ ਅਨਸਾਰ ਚਾਰ ਪਵਿੱਤਰ ਧੰਨ ਧੰਨ ਸਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਰੂਪ ਆਪਣੀ ਕਰਮ ਦੇ ਨਾਲ ਲਿਖ ਕਰਕੇ ਚਾਰਾਂ ਤਖਤਾਂ ਤੇ ਪਹੁੰਚਾਈ ਉਥੇ ਛੋਟੀ ਉਸ ਅਵਸਥਾ ਦੇ ਵਿੱਚ ਗੁਰੂ ਸਾਹਿਬ ਦੀ ਸ਼ਰਨ ਦੇ ਵਿੱਚ ਚਲੇ ਜਾਣਾ ਫਿਰ ਗੁਰੂ ਆਸ਼ੇ ਅਨਸਾਰ ਆਪਣੀ ਜ਼ਿੰਦਗੀ ਦੇ ਪੰਧ ਨੂੰ ਮਕਾਉਣਾ ਉਸ ਦਮ ਨਮੇ ਦੀ ਧਰਤੀ ਤੋਂ ਜਿਹਲੇ ਇਸ ਧਰਤੀ ਦੇ ਧੰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਵਿੱਤਰ ਅਸਥਾਨ ਦੀ ਹੋ ਰਹੀ ਬਿਰਮ ਇਹ ਹੁਰਮਤੀ ਲਈ ਗੁਰੂ ਚਰਨਾਂ ਵਿੱਚ ਅਰਦਾਸ ਕਰਕੇ ਕਿਉਂਕਿ ਸਿੱਖ ਨੂੰ ਇੱਕ ਅਰਦਾਸ ਹੀ ਸਤਗੁਰੂ ਜੀ ਨੇ ਬਖਸ਼ਿਸ਼ ਕੀਤੀ ਆ ਤੇ ਜਿਹੜੇ ਸੰਪੂਰਨ ਸੇਕ ਅਰਦਾਸ ਕਰਕੇ ਤੁਰਦੇ ਆ ਗੁਰੂ ਉਹਨਾਂ ਦੀ ਇਲਾਜਤ ਵੀ ਰੱਖਦਾ ਧੰਨ ਬਾਬਾ ਦੀਪ ਸਿੰਘ ਜੀ ਨੇ ਇਸ ਪਵਿੱਤਰ ਸਥਾਨ ਤੇ ਆ ਕੇ ਗੁਰੂ ਚਰਨਾ ਵਿੱਚ ਆਪਣਾ ਸੀਸ ਨਿਸ਼ਾਪਰ ਕਰਕੇ ਇੱਥੋਂ ਦੀ ਹੋ ਰਹੀ ਬੇਰਮਹ ਬੇਹਰਮਤੀ ਉਹਦਾ ਵੀ ਬਦਲਾ ਲਿਆ ਤੇ ਸਤਗੁਰ ਜੀ ਨੇ ਜਿਹੜਾ ਅਰਦਾਸ ਦਾ ਸੰਕਲਪ ਸੀ ਉਹ ਵੀ ਸੰਪੂਰਨ ਕੀਤਾ ਤੇ ਅੱਜ ਕਈ ਵਾਰੀ ਜੋ ਕੇ ਜੋਗ ਦੇ ਵਿੱਚ ਲੋਕ ਆਮ ਮਨੁੱਖ ਵਾਂਗੂ ਇਹਨਾਂ ਚੀਜ਼ਾਂ ਨੂੰ ਲੈਂਦੇ ਆ ਇਹ ਜਿਹੜੇ ਸ਼ਹੀਦ ਸਿੱਖ ਕੌਮ ਦੇ ਸਰਮਾਇਆ ਆ ਇਹ ਗੁਰੂ ਜੋਤ ਦੇ ਵਿੱਚੋਂ ਹੀ ਉਹ ਹੌਸਲਾ ਤੇ ਉਦਮ ਲੈ ਕੇ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਕੇ ਆਪਣੇ ਸੰਕਲਪ ਨੂੰ ਦੁਹਰਾਉਂਦੇ ਆ ਸੋ ਇਹ ਬਰੋਸਾਈਆਂ ਹੋਈਆਂ ਗੁਰੂ ਸਾਹਿਬ ਦੀਆਂ ਆਪਣੀਆਂ ਰੂਹਾਂ ਆ ਜਿਹੜੀਆਂ ਸਿੱਖ ਕੌਮ ਲਈ ਹਮੇਸ਼ਾ ਹੀ ਪ੍ਰੇਰਨਾ ਸਰੋਤ ਰਹੀਆਂ ਸੋ ਆਪ ਉਹਨਾਂ ਮਹਾਨ ਪਰ ਉਪਕਾਰੀ ਮਹਾਨ ਯੋਧੇ ਤਨਤਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀ ਸਮੁੱਚੀ ਸੰਗਤ ਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਵਧਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ